ਜੀ ਫਰੈਂਡ, ਸਾਰਿਆਂ ਲਈ ਖੁਸ਼ਖਬਰੀ ਹੈ ਜੀ। ਟ੍ਰਿਪਲ ਐਸ ਬੋਰਡ ਵੱਲੋਂ ਫਾਇਰਮੈਨ ਦੀਆਂ ਨੌਂ ਸੌ ਇਕਾਨਵੇਂ ਪੋਸਟਾਂ ਦਾ provisional result cum merit list announce ਕਰ ਦਿੱਤੀ ਗਈ ਹੈ ਜੀ। ਲਾਸਟ ਕਾਲਮ ਦੇ ਵਿੱਚ ਅਲੋਟਡ ਡਿਪਾਰਟਮੈਂਟ ਹੈ, eligible, not eligible, withheld, ਕਿਹੜੇ ਕਿਹੜੇ ਕੈਂਡੀਡੇਟ ਨੇ, ਡਿਟੇਲ ਦੇ ਵਿੱਚ ਚੈੱਕ ਕਰਾਂਗੇ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਓ ਜੀ। ਜੇਕਰ ਘੰਟੀ ਦਾ ਬਟਨ ਨਹੀਂ ਦਬਾਇਆ ਹੋਊਗਾ ਤਾਂ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਜਿਹੜੀ ਮਿਸ ਹੋ ਸਕਦੀ ਹੈ। ਇਸ ਲਈ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਕੇ ਰੱਖੋ ਜੀ। ਠੀਕ ਹੈ ਜੀ। ਟੋਟਲ ਕਿੰਨੇ ਕੈਂਡੀਡੇਟ ਨੇ, ਆਪਾਂ ਲਿਸਟ ਦੇ ਵਿੱਚ ਚੈੱਕ ਕਰਦੇ ਹਾਂ। ਐਲੀਜੀਬਲ ਕਿਹੜੇ ਨੇ, ਨੋਟ ਐਲੀਜੀਬਲ ਕਿਹੜੇ ਨੇ। ਡੁਪਲੀਕੇਟ ਵੀ ਦੇਖੋ, ਕਈ ਕੈਂਡੀਡੇਟ ਦਾ ਜਿਹੜਾ ਡੁਪਲੀਕੇਟ ਦੇ ਵਿੱਚ ਵੀ ਨਾਮ ਪਾਇਆ ਹੋਇਆ, ਐਲੀਜੀਬਲ ਤੇ ਡੁਪਲੀਕੇਟ। ਠੀਕ ਹੈ ਜੀ। ਨੀਚੇ ਆਪਾਂ ਚੈੱਕ ਕਰਾਂਗੇ, ਵਿਦ ਹੈਲਡ ਵੀ ਲਿਖਿਆ ਗਿਆ। ਠੀਕ ਹੈ। ਟੋਟਲ ਕੈਂਡੀਡੇਟ ਦੇਖਦੇ ਹਾਂ ਆਪਾਂ ਜੀ ਕਿੰਨੇ ਨੇਗੇ। ਮਾਰਕਸ ਹੈ ਜਿਹੜੇ ਉਹ ਦਰਸਾਏ ਗਏ ਹੈਗੇ, ਕੈਂਡੀਡੇਟ ਦੇ ਮਾਰਕਸ ਵੀ ਤੁਸੀਂ ਚੈੱਕ ਕਰ ਸਕਦੇ ਹੋ ਕਿਹੜੇ ਕਿਹੜੇ ਕੈਂਡੀਡੇਟ ਨੇ। ਲਾਸਟ ਦੇ ਉੱਪਰ ਚੱਲਾਂਗੇ ਜੀ ਆਪਾਂ। ਨੌਂ ਸੌ ਇਕਾਨਵੇਂ ਕੈਂਡੀਡੇਟ ਨੇਗੇ ਜਿਨ੍ਹਾਂ ਨੇ ਪ੍ਰੋਵੀਜ਼ਨਲ ਕਮ ਮੈਰਿਟ ਲਿਸਟ ਆਈ ਹੈ। ਹੁਣ ਆਪਾਂ ਇੱਕ ਡਿਟੇਲ ਦੇ ਵਿੱਚ ਚੈੱਕ ਕਰ ਲੈਂਦੇ ਹਾਂ ਵੀ ਲਿਸਟ 'ਚ ਕਿੰਨੇ ਪਾਏ ਇਹਨਾਂ ਨੇ। ਲਿਸਟ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ ਅਠਾਰਾਂ ਸੌ ਚੌਂਹਠ, ਅਠਾਰਾਂ ਸੌ ਪੈਂਹਠ, ਅਠਾਰਾਂ ਸੌ ਸਤਾਹਠ। ਟੋਟਲ ਕੈਂਡੀਡੇਟ ਦੇ ਨਾਮ ਚੈੱਕ ਕਰਦੇ ਹਾਂ ਜੀ ਆਪਾਂ। ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਾ ਦੇਂਗੇ ਤੁਹਾਨੂੰ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ ਸਾਰੇ ਲਿੰਕ ਫੋਲੋ ਕਰ ਲੈਣੇ, ਕਮੈਂਟ ਜ਼ਰੂਰ ਕਰ ਦਿਓ। ਟੈਕਨੀਕਲ ਵੀਡੀਓ ਲਈ Info About All Tech channel ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ ਜੀ। ਇੱਕੀ ਸੌ ਤਰਤਾਲੀ ਕੈਂਡੀਡੇਟ ਨੇ ਟੋਟਲ ਜਿਨ੍ਹਾਂ ਦੇ ਨਾਮ ਆਏ ਨੇ। ਕਲੀਅਰ ਹੈ ਜੀ। ਇਹਦੇ ਵਿੱਚ ਕਾਫੀ ਕੈਂਡੀਡੇਟ ਨੇਗੇ ਜਿਹੜੇ ਉਹ ਵਿਦਹੈਲਡ ਹੋਣਗੇ, ਡੁਪਲੀਕੇਟ ਹੋਣਗੇ ਤੇ ਬਾਕੀ eligible candidate. Facebook, Twitter, Instagram, Thread ਜ਼ਰੂਰ ਫੋਲੋ ਕਰ ਲੈਣੇ ਨੇ ਜੀ ਤੁਸੀਂ। ਟੈਕਨੀਕਲ ਵੀਡੀਓ ਲਈ Info About All Tech channel ਆਪਣਾ, ਉਸ ਦਾ ਲਿੰਕ ਵੀ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਦੇ ਦਿਆਂਗੇ। ਅਤੇ ਇੱਕ ਹੋਰ ਆਪਣਾ ਚੈਨਲ ਹੈ ਜੀ ਨਵਾਂ, ਟੇਸਟ ਐਂਡ ਟਰੈਵਲ ਰੈਸਪੀਜ਼ ਦੇ ਲਈ, ਉਹ ਵੀ ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ। ਉਮੀਦ ਹੈ ਪਲੀਜ਼ ਤੁਸੀਂ ਇੰਨਾ ਹੀ ਕਰਕੇ ਜਾਓਗੇ। ਕਮੈਂਟ ਜ਼ਰੂਰ ਕਰ ਦਿਆ ਕਰੋ, ਉਹਦੇ ਨਾਲ ਮੋਟੀਵੇਸ਼ਨ ਹੈ ਜਿਹੜੀ ਮਿਲਦੀ ਰਹਿੰਦੀ ਹੈ। ਠੀਕ ਹੈ ਜੀ। ਸੀਨੀਅਰ ਅਸਿਸਟੈਂਟ ਦੇ Objection ਫਿਲ ਕਰਨ ਦੀ ਅੱਜ ਲਾਸਟ ਡੇਟ ਹੈ ਜੀ ਇਕੱਤੀ ਤਰੀਕ। ਜਿਹੜੇ ਕੈਂਡੀਡੇਟ ਦਾ ਰਹਿ ਗਿਆ, ਪਲੀਜ਼ Objection ਫਿਲ ਕਰ ਲੈਣਾ ਅਤੇ ਪੰਜ ਫਰਵਰੀ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਦੇ ਜਿਹੜੇ ਡਾਕੂਮੈਂਟ ਨੇ ਉਹ ਭੇਜ ਦੇਣੇ ਨੇ। ਜੇ ਫਿਰ ਵੀ ਕੁਝ ਨਹੀਂ ਪਤਾ ਲੱਗਿਆ ਤਾਂ ਕਮੈਂਟ ਜ਼ਰੂਰ ਕਰ ਦਿਓ। ਕੱਟ ਆਫ ਵਾਲੀ ਹੈ ਜਿਹੜੀ ਆਪਾਂ ਉਹ ਪੋਲ ਕਰਾਈ ਹੈਗੀ, ਕਿਹੜੇ ਕਿਹੜੇ ਕੈਂਡੀਡੇਟ ਦੀ ਕਿੰਨੀ ਤੱਕ ਕੱਟ ਆਫ ਜਾ ਸਕਦੀ ਹੈ। ਹੋਰ ਅਪਡੇਟ ਨਾਲ ਜਲਦੀ ਹੀ ਹਾਜ਼ਰ ਹੋਵਾਂਗੇ। ਤਦ ਤੱਕ ਲਈ be safe, stay connected, you take very good care yourself. Bye bye.